ਗੁਰੂ ਦਾ ਇੱਕ ਸੁਭਾਅ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਤਾ। ਗੁਰੂ ਅਰਜਨ ਸਾਹਿਬ ਜੀ ਦਾ ਬਚਨ ਹੈ ਕਿ ਜਿਹੜਾ ਗੁਰੂ ਦੀ ਸ਼ਰਨ ਚ ਆਉਂਦਾ ਹੈ, ਗੁਰੂ ਆਪਣੇ ਮੁੱਢ ਕਦੀਮਾਂ ਦੇ ਸੁਭਾਅ ਦੇ ਮੁਤਾਬਕ ਉਹਨੂੰ ਗਲ ਨਾਲ ਲਾ ਦਿੰਦਾ ਹੈ। ਤੇ ਧੰਨ ਗੁਰੂ ਗੁਰੂ ਰਾਮਦਾਸ ਜੀ ਦਾ ਬਚਨ ਇਹ ਵੀ ਕੀਤਾ ਹੈ, ਮਹਾਰਾਜ ਕਹਿੰਦੇ ਕੋਈ ਨਿੰਦਕ ਹੋਵੇ ਗੁਰੂ ਦਾ, ਫਿਰ ਉਹ ਪਛਤਾਵਾ ਕਰਕੇ ਗੁਰੂ ਦੇ ਕੋਲ ਚੱਲ ਕੇ ਆ ਜਾਵੇ ਕਿ ਮੈਂ ਜਿਹੜੀ ਨਿੰਦਿਆ ਕੀਤੀ ਗਲਤ ਕੀਤੀ ਹੈ, ਗੁਰੂ ਦੇ ਅੱਗੇ ਆ ਕੇ ਆਪਣੀ ਭੁੱਲ ਬਖਸ਼ਾਵੇ ਤੇ ਗੁਰੂ ਉਹਨੂੰ ਵੀ ਬਖਸ਼ ਦਿੰਦਾ ਹੈ। ਗੁਰੂ ਰਾਮਦਾਸ ਜੀ ਨੇ ਉਦਾਹਰਨ ਦਿੱਤੀ ਹੈ ਬਾਣੀ 'ਚ, ਕਹਿੰਦੇ ਜਦੋਂ ਮੀਂਹ ਪੈਂਦਾ ਹੈ, ਗਲੀਆਂ ਦਾ, ਨਾਲੀਆਂ ਦਾ, ਟੋਭਿਆਂ ਦਾ ਪਾਣੀ ਨਿਕਲ ਕੇ ਹੌਲੀ ਹੌਲੀ ਗੰਗਾ ਵਿੱਚ ਜਾ ਕੇ ਪੈ ਜਾਵੇ, ਫਿਰ ਉਹ ਗੰਗਾ ਵਿੱਚ ਪੈਣ ਕਰਕੇ ਗੰਗਾ ਦਾ ਪਾਣੀ ਹੀ ਹੋ ਜਾਂਦਾ ਹੈ, ਜਿਹਨੂੰ ਪਵਿੱਤਰ ਆਖਿਆ ਜਾਂਦਾ ਹੈ। ਕੋਈ ਨਹੀਂ ਆਖਦਾ ਕਿ ਮੀਂਹ ਦਾ ਪਾਣੀ ਹੈ ਜੀ, ਇਹ ਗਲੀਆਂ ਦਾ ਪਾਣੀ ਹੈ, ਇਹ ਨਾਲੀਆਂ ਦਾ ਪਾਣੀ ਹੈ, ਇਹ ਛੱਪੜਾਂ ਦਾ ਪਾਣੀ ਹੈ, ਕੋਈ ਨਹੀਂ ਕਹਿੰਦਾ। ਜਦੋਂ ਗੰਗਾ ਵਿੱਚ ਪੈ ਜਾਂਦਾ ਫਿਰ ਗੰਗਾ ਦਾ ਪਾਣੀ ਹੀ ਕਹਾਂਦਾ ਹੈ। ਇਸੇ ਤਰ੍ਹਾਂ ਜਦੋਂ ਕੋਈ ਗੁਰੂ ਦੇ ਕੋਲ ਆਪਣੀ ਭੁੱਲ ਗਲਤੀ ਬਖਸ਼ਾਉਣ ਲਈ ਸੱਚੇ ਮਨੋਂ ਆ ਜਾਵੇ, ਗੁਰੂ ਉਹਨੂੰ ਬਖਸ਼ ਦਿੰਦਾ ਹੈ ਤੇ ਫਿਰ ਗੁਰੂ ਦੇ ਪਿਛਲੇ ਅਵਗੁਣਾਂ ਨੂੰ ਮਾਫ ਕਰ ਦਿੰਦਾ ਹੈ, ਅੱਗੇ ਉਹਨੂੰ ਸਿੱਧੇ ਰਸਤੇ ਪਾ ਦਿੰਦਾ ਹੈ ਤੇ ਉਹ ਗੁਰੂ ਨਾਲ ਮਿਲ ਕੇ ਪਰਮਾਤਮਾ ਤੱਕ ਪਹੁੰਚ ਜਾਂਦਾ ਹੈ। ਜਿਸ ਤਰ੍ਹਾਂ ਉਹੀ ਮੀਂਹ ਦਾ ਪਾਣੀ, ਗਲੀਆਂ ਦਾ, ਨਾਲੀਆਂ ਦਾ, ਛੱਪੜਾਂ ਦਾ ਪਾਣੀ ਗੰਗਾ ਵਿੱਚ ਮਿਲ ਕੇ ਗੰਗਾ ਹੋ ਕੇ ਆਪਣੇ ਮੂਲ ਮੁੱਢ ਤੱਕ, ਸਮੁੰਦਰ ਤੱਕ ਪਹੁੰਚ ਜਾਂਦਾ ਨਾ, ਇਸੇ ਤਰ੍ਹਾਂ ਫਿਰ ਉਹ ਇਨਸਾਨ ਜਿਹੜਾ ਕਦੇ ਨਿੰਦਿਆ ਕਰਦਾ ਸੀ, ਗੁਰੂ ਨਾਲ ਮਿਲ ਕੇ ਆਪਣੀ ਭੁੱਲ ਗਲਤੀ ਬਖਸ਼ਾ ਕੇ ਪਰਮਾਤਮਾ ਤੱਕ ਪਹੁੰਚ ਜਾਂਦਾ ਹੈ। ਮਹਾਰਾਜ ਧੰਨ ਗੁਰੂ ਰਾਮਦਾਸ ਜੀ ਦਾ ਬਚਨ ਹੈ, ਕੋਈ ਨਿੰਦਕ ਹੋਵੈ ਸਤਿਗੁਰੂ ਕਾ, ਫਿਰ ਸ਼ਰਨ ਗੁਰ ਆਵੈ। ਪਿਛਲੇ ਗੁਣਾ ਸਤਿਗੁਰ ਬਖਸ਼ ਲੈ, ਸਤ ਸੰਗਤ ਨਾਲ ਰਲਾਵੈ। ਜਿਉ ਮੀਂਹ ਬੁੱਠੇ ਗਲੀਆਂ ਨਾਲਿਆਂ ਟੋਭਿਆਂ ਕਾ, ਜਲ ਜਾਏ ਪਵੇ ਵਿੱਚ ਸੁਰਸਰੀ, ਸੁਰਸਰੀ ਮਿਲਤ ਪਵਿੱਤਰ ਪਾਵਨ ਹੋ ਜਾਵੇ। ਸੁਰਸਰੀ ਕਹਿੰਦੇ ਨੇ ਗੰਗਾ। ਕਹਿੰਦੇ ਉਹੀ ਮੀਂਹ ਦਾ ਪਾਣੀ, ਗਲੀਆਂ ਦਾ, ਨਾਲੀਆਂ ਦਾ, ਛੱਪੜਾਂ ਦਾ ਪਾਣੀ ਜਿਹੜਾ ਬਹੁਤਾ ਨਿਰਮਲ ਸਾਫ਼ ਨਹੀਂ ਸੀ, ਪਰ ਜਦੋਂ ਗੰਗਾ 'ਚ ਮਿਲ ਗਿਆ, ਗੰਗਾ ਹੀ ਹੋ ਗਿਆ, ਉਹਨੂੰ ਲੋਕ ਕਹਿੰਦੇ ਨੇ ਪਵਿੱਤਰ ਹੋ ਗਿਆ। ਤੇ ਉਹੀ ਫਿਰ ਗੰਗਾ ਦੇ ਸਹਾਰੇ ਉਸ ਪਾਣੀ ਨਾਲ ਮਿਲ ਕੇ ਮੀਂਹ ਦਾ ਪਾਣੀ ਫਿਰ ਸਮੁੰਦਰ ਤੱਕ ਪਹੁੰਚ ਜਾਂਦਾ ਹੈ। ਮਹਾਰਾਜ ਕਹਿੰਦੇ ਜਿਹੜਾ ਕਦੇ ਮੀਂਹ ਦਾ ਸੀ, ਜਿਹਨੂੰ ਲੋਕ ਕਹਿੰਦੇ ਸੀ ਇਹ ਪਾਣੀ ਵਰਤਣ ਯੋਗ ਨਹੀਂ ਹੈ, ਗੰਧਲਾ ਹੈ ਪਾਣੀ, ਨਿਰਮਲ ਨਹੀਂ, ਪਰ ਜਦੋਂ ਗੰਗਾ 'ਚ ਮਿਲ ਗਿਆ ਨਾ, ਫਿਰ ਗੰਗਾ ਦਾ ਪਾਣੀ ਕਹਾਇਆ, ਫਿਰ ਉਹ ਸਮੁੰਦਰ ਤੱਕ ਪਹੁੰਚ ਗਿਆ।
ਉਹੀ ਇਨਸਾਨ, ਜਿਹੜਾ ਇਨਸਾਨ ਕਦੇ ਨਿੰਦਕ ਸੀ, ਆਪਣੀ ਭੁੱਲ ਗਲਤੀ ਬਖਸ਼ਾ ਕੇ ਗੁਰੂ ਦੀ ਸ਼ਰਨ ਆਇਆ, ਗੁਰੂ ਨੇ ਉਹਨੂੰ ਬਖਸ਼ ਦਿੱਤਾ ਤੇ ਫੇਰ ਪਰਮਾਤਮਾ ਤੱਕ ਉਹ ਪਹੁੰਚ ਜਾਂਦਾ ਹੈ। ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰ, ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਇਹ ਬਾਰੀ। ਕਿ ਗੁਰੂ ਸਦਾ ਬਖਸ਼ਿੰਦ ਹੈ, ਭਾਵ ਬਖਸ਼ਦਾ ਹੈ, ਆਪਣੇ ਸੁਭਾਅ ਦੇ ਮੁਤਾਬਕ ਬਖਸ਼ਿਸ਼ ਕਰਦਾ ਹੈ। ਜਿਹੜਾ ਸੱਚੇ ਮਨੋਂ ਗੁਰੂ ਦੇ ਅੱਗੇ ਆ ਕੇ ਅਰਦਾਸ ਕਰਦਾ ਹੈ, ਗੁਰੂ ਦੀ ਸ਼ਰਨ ਆਉਂਦਾ ਹੈ, ਗੁਰੂ ਉਹਨੂੰ ਆਪਣੇ ਗਲ ਨਾਲ ਲਾਉਂਦਾ ਹੈ, ਫਿਰ ਉਹਦੇ ਪਿਛਲੇ ਅਵਗੁਣ ਬਖਸ਼ ਦਿੰਦਾ ਹੈ, ਉਹਦਾ ਜੀਵਨ ਸਫਲ ਕਰ ਦਿੰਦਾ ਹੈ। ਤੇ ਉਹੀ ਨਿੰਦਕ ਜਿਹੜਾ ਸੀ ਕੱਲ੍ਹ, ਉਹੀ ਫਿਰ ਆਪਣੇ ਆਪ ਨੂੰ ਨਿਰਮਲ ਕਰਕੇ, ਅੰਦਰ ਦੀ ਬਿਰਤੀ ਨੂੰ ਨਿਰਮਲ ਕਰਕੇ ਪਰਮਾਤਮਾ ਤੱਕ ਪਹੁੰਚ ਜਾਂਦਾ ਹੈ।